ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੇਤ ਆਏ ਸੀਗੇ ਜੀ ਗੇੜਾ ਮਾਰਨ, ਤੇ ਆਹ ਇੱਕ ਸੌ ਛੱਬੀ ਪੀ ਆਰ ਝੋਨਾ ਆਪਣਾ, ਇਹ ਤਕਰੀਬਨ ਤਿੰਨ ਕਿੱਲੇ ਲਾਏ ਹੋਏ ਨੇ ਜੀ। ਇਹ ਮੈਂ ਠੇਕੇ ਤੇ ਲਿਆ ਸੀਗਾ ਜੀ ਵਾਹਣ, ਤੇ ਅੱਜ ਇਹ ਹੋ ਗਿਆ ਜੀ ਆਪਣਾ ਝੋਨਾ ਸੱਤਰ ਦਿਨਾਂ ਦਾ ਹੋ ਗਿਆ ਜੀ ਲਾਏ ਨੂੰ। ਆਹ ਦੇਖੋ ਜੀ, ਇਹ ਜੀ ਇੱਕ ਸੌ ਛੱਬੀ ਪੀ ਆਰ ਹੈ, ਤੇ ਲਗਭਗ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਇਹ ਸੱਤਰ ਦਿਨ ਹੋ ਗਏ ਅੱਜ ਝੋਨਾ ਲਾਏ ਨੂੰ। ਤੇ ਆਪਾਂ ਇਹਨੂੰ ਪਾਣੀ ਲਾਇਆ ਸੀਗਾ ਜੀ, ਅੱਜ ਚੌਥਾ ਦਿਨ ਹੋ ਗਿਆ ਜੀ। ਲਗਭਗ ਪਾਣੀ ਆ ਜਿਹੜਾ ਸਾਰਾ ਉਹ ਆਹ ਸਥਿਤੀ ਹੈ ਜੀ, ਸੁੱਕੀ ਚੁੱਕਿਆ ਜੀ ਪਾਣੀ। ਹੁਣ ਇਹਨੂੰ ਆਪਾਂ ਹਾਲੇ ਇੱਕ ਦੋ ਦਿਨ ਟਪਾ ਕੇ ਫੇਰ ਲਾਵਾਂਗੇ ਜੀ, ਸੁਕਾ ਕੇ ਨਾ ਪਾਣੀ ਫੇਰ ਲਾਵਾਂਗੇ ਪਾਣੀ ਜੀ। ਤੇ ਰੱਬ ਦੀ ਮਿਹਰ ਆ ਜੀ ਆਪਣੇ ਨਾਲ ਇਹ ਠੂਠੀ ਰੋਗ ਬਣਿਆ ਜੀ ਕੋਈ, ਤੇ ਨਾ ਹਲਦੀ ਰੋਗ ਹੈ ਜੀ। ਤੇ ਇਹ ਮੇਰੇ ਵੀਰ ਭੈਣ ਭਰਾ ਮੈਨੂੰ ਦੱਸਣ ਵੀ ਇਸ ਤੋਂ ਬਾਅਦ ਹੁਣ ਹਲਦੀ ਰੋਗ ਇਹਦੇ ਵਿੱਚ ਆ ਸਕਦਾ ਜਾਂ ਨਹੀਂ ਆ ਸਕਦਾ ਜੀ। ਇਹਨੂੰ ਇਹ ਆਪਾਂ ਲਾਈ ਸੀਗੀ ਜੀ, ਪਨੀਰੀ ਹੋ ਗਈ ਸੀਗੀ, ਛੱਬੀ ਦਿਨਾਂ ਦੀ ਪਨੀਰੀ ਹੋ ਗਈ ਸੀਗੀ ਜੀ, ਤੇ ਛੱਬੀ ਸਤਾਈ ਦਿਨਾਂ ਦੀ ਪਨੀਰੀ ਲਾਈ ਸੀਗੀ ਜੀ ਆਪਾਂ ਇਹ, ਤੇ ਤਕਰੀਬਨ ਇਹਨੂੰ ਸੱਤਰ ਦਿਨ ਉਹ ਹੋ ਗਏ ਜੀ ਝੋਨਾ ਲਾਏ ਨੂੰ ਹੋ ਗਏ ਜੀ। ਤੇ ਲਗਭਗ ਜੀ ਇਹਨੂੰ ਛਿਆਨਵੇਂ ਸਤਾਨਵੇਂ ਦਿਨ ਹੋ ਗਏ ਜੀ ਵਿੱਚੇ ਪਨੀਰੀ ਤੇ ਝੋਨਾ ਲਾਏ ਨੂੰ ਜੀ। ਤੇ ਇੱਕ ਤਾਂ ਇਹ ਦੱਸੋ ਜੀ ਵੀ ਇਹ ਪੱਕਣ 'ਚ ਹੋਰ ਕਿੰਨੇ ਦਿਨ ਲੈ ਜੂਗੀ, ਤੇ ਇੱਕ ਇਹ ਦੱਸੋ ਜੀ ਹੁਣ ਕਿਸੇ ਹੋਰ ਦਵਾਈ ਕਰਨ ਦੀ ਜ਼ਰੂਰਤ ਹੈਗੀ ਆ ਜਾਂ ਨਹੀਂ ਜੀ।
ਬਾਕੀ ਦੱਸੋ ਜੀ, ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਜੀ ਇਹ ਪੀ ਆਰ ਇੱਕ ਸੌ ਛੱਬੀ ਝੋਨਾ, ਅਤੇ ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਲਾਏ ਨੂੰ, ਅਤੇ ਕੀ ਸਥਿਤੀ ਹੈ ਜੀ? ਹਲਦੀ ਰੋਗ ਅਤੇ ਆਹ ਡੋਡੀ ਰੋਗ ਬਾ ਬਾਰੇ ਬਹੁਤ ਅਫਵਾਹ ਫੈਲ ਰਹੀ ਹੈ ਜੀ, ਹੈਂ। ਅਤੇ ਆਪਣੇ ਤਾਂ ਆਹ ਸਥਿਤੀ ਹੈ ਜੀ, ਦੇਖ ਲਓ ਤੁਸੀਂ। ਅਤੇ ਵੀਰ ਬਣ ਕੇ ਇਹ ਜ਼ਰੂਰ ਦੱਸੋ ਵੀ ਇਸ ਤੋਂ ਬਾਅਦ ਹੁਣ ਆਪਾਂ ਇਹ 'ਤੇ ਸਰਪੇ ਕੋਈ ਕਰੀਏ ਕਿ ਨਹੀਂ ਕਰਨ ਦੀ ਜ਼ਰੂਰਤ ਹੈਗੀ। ਧੰਨਵਾਦ ਜੀ, ਓਕੇ।